ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸ ਤਰ੍ਹਾਂ ਹਾਲ ਚਾਲ ਸਾਰਿਆਂ ਦੇ? ਤੇ ਮੈਂ ਵੀ ਠੀਕ ਹਾਂ। ਤੇ ਅੱਜ ਬੜੇ ਦਿਨਾਂ ਬਾਅਦ ਧੁੱਪ ਨਿਕਲੀ ਆ। ਮੇਰੇ ਸਮਾਂ ਹੋਇਆ ਜੀ ਦੁਪਹਿਰ ਦੇ ਬਾਰਾਂ ਵੱਜ ਕੇ ਦਸ ਮਿੰਟ ਕਹਿ ਸਕਦੇ ਹਾਂ। ਤੇ ਮੈਂ ਸੋਚਿਆ ਚਲੋ ਧੁੱਪ ਨਿਕਲੀ ਹੈ ਤਾਂ ਥੋੜ੍ਹਾ ਜਿਹਾ ਤੁਰ ਕੇ ਆਉਂਦੇ ਹਾਂ। ਤੁਰਨ ਨੂੰ ਮਾਸਾ ਜੀਅ ਨਹੀਂ ਕਰਨ ਡਿਆ, ਪਰ ਆਪਣੇ ਆਪ ਨੂੰ ਸਮਝਾਇਆ ਵੀ ਕਿੰਨੇ ਦਿਨ ਹੋ ਗਏ ਮੈਂ ਘਰੋਂ ਬਾਹਰ ਨਹੀਂ ਨਿਕਲੀ, ਤੁਰਨ ਜਾਣਾ ਚਾਹੀਦਾ। ਤੇ ਪਹਿਲਾਂ ਸਵੇਰੇ ਉੱਠੇ, ਬਾਬਾ ਜੀ ਦਾ ਨਾਂ ਲਿਆ ਤੇ ਚਾਹ ਬਣਾਈ, ਫਿਰ ਚਾਹ ਪੀ ਕੇ ਭਾਂਡੇ ਧੋਤੇ। ਉਸ ਤੋਂ ਬਾਅਦ ਫਿਰ ਫਿਰ ਹੋਰ ਘਰ ਦੇ ਕੰਮ ਕਾਰ ਕੀਤੇ। ਤੇ ਹੁਣ ਜੀਅ ਕਰਦਾ ਸੀ ਬਸ ਸੌਂ ਜਾਈਏ, ਤੇ ਸੋਚਿਆ ਨਹੀਂ, ਤੁਰ ਕੇ ਆਉਂਦੇ ਹਾਂ। ਪੱਤੇ ਪੁੱਤੇ ਖਿਲਰੇ ਪਏ ਨੇ, ਪੱਤਝੜ ਮੌਸਮ ਹੋਇਆ ਪਿਆ, ਫਾਲ ਜਿਹਨੂੰ ਕਹਿੰਦੇ ਆਪਾਂ। ਤੇ ਦੇਖਦੇ ਹਾਂ ਕਿੰਨਾ ਤੁਰ ਹੋਣ ਡਿਆ। ਅੱਧਾ ਘੰਟਾ ਸ਼ਾਇਦ ਤੁਰੂੰਗੀ, ਪਰ ਪੱਕਾ ਨਹੀਂ ਪਤਾ। ਆਹ ਪੱਤੇ ਇਕੱਠੇ ਕੀਤੇ ਆ ਮਸ਼ੀਨ ਜੀ ਦੇ ਨਾਲ, ਹੁਣ ਦੇਖੋ ਕਿੱਦਣ ਚੁੱਕਣਗੇ। ਛੋਟਾ ਜਿਹਾ ਗੇੜਾ ਲਾ ਕੇ ਆਉਂਦੀ ਹਾਂ। ਸਕੂਲੋਂ ਵੀ ਬੱਚਿਆਂ ਦੀ ਛੁੱਟੀ ਹੋਣ ਵਾਲੀ। ਇੱਧਰੋਂ ਜਾ ਕੇ ਮੁੜ ਆਉਂਦੇ ਹਾਂ ਪਾਰਕ ਦੇ ਵਿੱਚ ਵਿੱਚ। ਇਹ ਹੈਗੀਆਂ ਜੀ ਤਿੰਨ ਪਾਰਕਾਂ, ਛੱਪੜ ਵੀ ਕਹਿ ਸਕਦੇ ਇਹਨਾਂ ਨੂੰ। ਮੀਂਹ ਦਾ ਪਾਣੀ ਇੱਥੇ ਖਲੋ ਜਾਂਦਾ ਆ ਕੇ, ਫਿਰ ਹੌਲੀ ਹੌਲੀ ਨਿਕਲਦਾ ਪਾਣੀ ਛੱਪੜ ਦਾ। ਦੇਖੋ ਕਿਸ ਤਰ੍ਹਾਂ ਮਿੱਟੀ ਮਿੱਟੀ ਹੋਈ ਪਈ ਕਈਆਂ ਥਾਵਾਂ ਤੇ। ਆਹ ਹੈਗੀ ਜੀ ਘਰਾਂ ਦੇ ਲਾਗੇ ਬਾਈਕ ਪਾਰਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਸਾਈਕਲ ਚਲਾਉਂਦੇ ਨੇ ਬੱਚੇ ਇਸ ਤੋੜਿਆਂ ਦੇ ਉੱਤੇ। ਸੋਹਣੇ ਤੋੜੇ ਬਣੇ ਆ ਵੱਡੇ, ਪੰਜ ਵੱਡੇ ਤੋੜੇ ਆ, ਫਿਰ ਉਸ ਤੋਂ ਛੋਟੇ, ਫਿਰ ਉਸ ਤੋਂ ਛੋਟੇ। ਆਹ ਦੇਖੋ, ਦੇਖ ਦੇਖ ਦੇਖ। Hello, hola, ¿cómo estás?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਸ ਤੁਰਨ ਆਈ ਥੋੜ੍ਹੇ ਟਾਈਮ ਵਾਸਤੇ। ਕਿੰਨੇ ਮਿੰਟ ਤੁਰਨਾ ਮੈਨੂੰ ਵੀ ਨਹੀਂ ਪਤਾ। ਜਦੋਂ ਆਪਾਂ ਖਾਣਾ ਖਾ ਲਈਦਾ, ਫਿਰ ਜ਼ਿਆਦਾ ਖਾ ਹੋ ਜਾਂਦਾ ਗਰਮ ਗਰਮ। ਮੈਂ ਖਾ ਕੇ ਆਈ ਤਿੰਨ ਰੋਟੀਆਂ, ਆਟੇ ਦੇ ਵਿੱਚ ਮੂਲੀ ਗੁੰਨੀ ਸੀਗੀ ਕੱਦੂਕਸ਼ ਕਰਕੇ। ਤੇ ਪਰੌਂਠਾ ਪਰੌਂਠਾ ਹੀ ਹੁੰਦਾ, ਰੋਟੀ ਰੋਟੀ ਹੁੰਦੀ। ਜਿੰਨੀ ਵਧੀਆ ਸੋਚਿਆ ਸੀ ਉਨੀ ਵਧੀਆ ਨਹੀਂ ਬਣੀ, ਪਰ ਫਿਰ ਵੀ ਬੁੱਤਾ ਜਿਹਾ ਲੱਗ ਗਿਆ। ਫਿਰ ਵੀ ਗਰਮ ਗਰਮ ਤੱਤੀਆਂ ਤੱਤੀਆਂ ਤਿੰਨ ਰੋਟੀਆਂ ਖਾ ਲਈਆਂ। ਫਿਰ ਉੱਤੋਂ ਪੀ ਲਿਆ ਦਹੀਂ, ਢਿੱਡ ਗਿਆ ਆਫਰ। ਹੁਣ ਮੈਂ ਕਿਹਾ ਚਲੋ ਪਚਾ ਕੇ ਆਉਂਦੀ ਹਾਂ। Hello hello everyone. See, kids are playing. Maybe that's their lunch time. I came from there. ਇੱਧਰੋਂ ਆਪਾਂ ਆਏ ਹਾਂ, ਇੱਧਰ ਚੱਲੇ ਹਾਂ। ਸ਼ਾਇਦ ਥੋੜ੍ਹੇ ਜਿਹੇ ਮਿੰਟਾਂ ਦਾ ਮੈਂ ਗੇੜਾ ਕੱਢੂੰਗੀ, ਜ਼ਿਆਦਾ ਨਹੀਂ। Yep. ਸਾਡੇ ਇੱਥੇ ਟੂਟੀ ਵੀ ਨਹੀਂ ਲੱਗੀ, ਪਾਣੀ ਦੀ ਤੇਹ ਲੱਗੀ। ਮੂਲੀ ਵਾਲੀ ਰੋਟੀ ਖਾ ਕੇ ਨਾ ਪਾਣੀ ਦੀ ਤੇਹ ਬਹੁਤ ਲੱਗਦੀ ਆ। ਇਧਰ ਬੱਚੇ ਖੇਡਦੇ ਆ, ਸ਼ਾਇਦ ਤੁਸੀਂ ਦੇਖ ਸਕਦੇ ਜਾਂ ਨਹੀਂ, ਥੋੜਾ ਦੂਰ ਆ। ਵੈਸੇ ਤਾਂ ਮੈਂ ਫੈਂਸ ਦੇ ਨਾਲ ਨਾਲ, ਕੰਧ ਜਿਹਦੇ ਨਾਲ ਨਾਲ ਤੁਰਦੀ ਹੁੰਦੀ। ਹੁਣ ਮੈਂ ਕਿਹਾ ਚਲੋ ਬੱਚੇ ਖੇਡਦੇ ਆ ਹਨਾ, ਤੇ ਇੱਧਰ ਤੁਰਦੇ ਆਪਾਂ। ਤੇ ਘਾਹ ਨਹੀਂ ਅਜੇ ਕੱਟਿਆ, ਸਿਰਫ ਪੱਤੇ ਇਕੱਠੇ ਕੀਤੇ ਇਹਨਾਂ ਨੇ। ਦੇਖੋ, ਚਿੱਟੇ ਬੂਟ ਲੈ ਤਾਂ ਲਈਦੇ, ਪਰ ਗੰਦੇ ਬੜੀ ਜਲਦੀ ਹੋ ਜਾਂਦੇ ਨੇ। ਦੇਖ ਲਓ ਪਾਰਕ, ਇਹ ਪਾਰਕ ਦਾ ਦੂਜਾ ਹਿੱਸਾ, ਅਗਾੜੀ ਜਾ ਕੇ ਤੀਸਰਾ ਹਿੱਸਾ ਆਉਣਾ। ਉਧਰ ਪਹਿਲਾ ਹਿੱਸਾ ਸੀ, ਇੱਧਰੋਂ ਮੈਂ ਆਈ ਹਾਂ। ਮੈਂ ਤਾਂ ਸੋਚਿਆ ਘਾਹ ਗਿੱਲਾ ਹੋਊਗਾ, ਤਰੇਲ ਜਿਹੀ ਪੈ ਕੇ, ਪਰ ਧੁੱਪ ਨੇ ਤਰੇਲ ਤਰੂਲ ਉਡਾ ਦਿੱਤੀ, ਚੱਕ ਦਿੱਤੀ। ਦਸ ਪੰਦਰਾਂ ਮਿੰਟ ਮਸੀਂ ਤੁਰ ਹੋਣਾ, ਉਹ ਵੀ ਧੱਕੇ ਦੇ ਨਾਲ। ਕਈ ਕਈ ਦਿਨ ਦਲਿੱਦਰ ਭਰੇ ਦਿਨ ਹੁੰਦੇ, ਉਹ ਕਹਿ ਸਕਦੇ ਹਾਂ। ਅੱਜ ਮੈਂ ਘੰਟਾ ਪਈ ਵੀ ਸੀਗੀ, ਕਿਉਂਕਿ ਮੈਂ ਚਾਰ ਵਜੇ ਉੱਠ ਖੜੀ ਸੀਗੀ। ਮੈਨੂੰ ਚਾਰ ਵਜੇ ਜਾਗ ਆ ਗਈ। ਉੱਧਰ ਬਹੁਤ ਜ਼ਿਆਦਾ ਕਾਰਾਂ ਜਾਂਦੀਆਂ ਹੁੰਦੀਆਂ। ਉੱਧਰ ਵਿਚਕਾਰਲੇ ਬੱਚਿਆਂ ਦਾ ਸਕੂਲ, ਇੱਧਰ ਛੋਟੇ ਬੱਚਿਆਂ ਦਾ। ਜਿੱਧਰ ਮੈਂ ਆਈ ਉੱਧਰ ਹਾਈ ਸਕੂਲ ਆ ਤੇ ਇੱਧਰ ਜਾ ਕੇ ਯੂਨੀਵਰਸਿਟੀ ਹੁੰਦੀ ਆ ਜੀ।
ਹੁਣ ਪਤਾ ਨਹੀਂ ਕੌਣ ਕੌਣ ਮੇਰੀ ਲਾਈਵ ਦੇਖਣ ਡਿਆ, ਕੌਣ ਨਹੀਂ, ਤੇ ਕਿਸੇ ਨੂੰ ਸਮਝ ਆਉਂਦੀ ਮੇਰੀ ਗੱਲ ਦੀ ਜਾਂ ਨਹੀਂ, ਇਹ ਵੀ ਨਹੀਂ ਪਤਾ। ਇੰਡੀਆ ਵਿੱਚ ਤਾਂ ਸਾਰੇ ਸ਼ਾਇਦ ਸੁੱਤੇ ਹੋਣੇ ਆ। ਆ ਦੇਖੋ ਕਿਸ ਤਰ੍ਹਾਂ ਪੱਤੇ ਪੱਤੇ ਇਕੱਠੇ ਹੋਏ ਪਏ ਆ। ਇਸ ਤਰ੍ਹਾਂ ਦੇ ਮਿੱਟੀ ਦੇ ਵਿੱਚ ਤੁਰਨ ਨਾਲ ਬੜਾ ਮਜ਼ਾ ਆਉਂਦਾ। ਚੂਹਿਆਂ ਨੇ ਜਿਹੜੀ ਮਿੱਟੀ ਮੁੱਟੀ ਜਿਹੀ ਕੱਢੀ ਹੁੰਦੀ ਆ। ਆ ਆ ਗਿਆ ਜੀ ਤੀਸਰਾ ਛੱਪੜ, ਪਾ ਤੀਸਰਾ ਪਾਰਕ ਦਾ ਹਿੱਸਾ ਵੀ ਕਹਿ ਸਕਦੇ, ਕਿਉਂਕਿ ਵਿਚਕਾਰ ਉਹਨਾਂ ਨੇ ਆਹ ਤੋੜਾ ਜਿਹਾ ਬਣਾਇਆ ਹੁੰਦਾ ਉੱਚਾ ਥਾਂ, ਤਾਂ ਫਿਰ ਪਤਾ ਲੱਗ ਜਾਂਦਾ ਤੀਸਰਾ। ਸਭ ਤੋਂ ਪਹਿਲਾਂ ਇੱਧਰ ਪਾਣੀ ਖਲੋਂਦਾ ਹੁੰਦਾ ਸਾਰੀਆਂ ਸੜਕਾਂ ਦਾ, ਘਰਾਂ ਦਾ, ਸ਼ਾਇਦ ਇੱਥੇ ਗਲੀਆਂ ਦਾ, ਤੇ ਫਿਰ ਹੌਲੀ ਹੌਲੀ ਪੁਣ ਪੁਣ ਕੇ ਫਿਰ ਖੂਹ ਜਿਹੇ 'ਚ ਵੜ ਜਾਂਦਾ। ਉੱਧਰ ਵੀ ਮੋਟਰ ਲੱਗੀ ਕਾਫੀ ਵੱਡੀ। ਫਿਰ ਇਹ ਸ਼ਾਇਦ ਪਾਣੀ ਪੈਲੀਆਂ ਨੂੰ ਜਾਂਦਾ ਹੋਊਗਾ ਜਾਂ ਜਮ੍ਹਾਂ ਕਰਕੇ ਰੱਖ ਲੈਂਦੇ ਆ, ਮੈਨੂੰ ਲੱਗਦਾ। ਹੁਣੇ ਮੈਂ ਵੀਡੀਓ ਦੇਖਣ ਡਈ ਸੀ, ਪਤਾ ਨਹੀਂ ਉਹ ਪਾਕਿਸਤਾਨ ਦੀ ਲੱਗਦੀ ਸੀਗੀ, ਅਚਾਨਕ ਹੀ ਫੇਸਬੁੱਕ ਤੇ ਮੂਹਰੇ ਆ ਗਈ। ਮੈਂ ਤਾਂ ਫੇਸਬੁੱਕ ਤੇ ਜਾਂਦੀ ਨਹੀਂ, ਕਈ ਵਾਰੀ ਕੋਈ ਵੀਡੀਓ ਪਾਉਣੀ ਹੋਵੇ ਤੇ ਅਚਾਨਕ ਚਲੇ ਜਾਈਦਾ, ਪਰ ਉਹਦੇ 'ਚ ਛੋਟੀ ਜਿਹੀ ਬੱਚੀ ਸੀਗੀ, ਬਹੁਤ ਪਿਆਰੀ ਬੱਚੀ, ਛੇਆਂ ਕੁ ਸਾਲਾਂ ਦੀ ਹੋਊਗੀ, ਤੇ ਇੱਕ ਪਤਾ ਨਹੀਂ ਮੁੰਡਾ ਸੀਗਾ, ਉਹਦੇ ਹੱਥ ਪਤਾ ਨਹੀਂ ਕਿਸ ਤਰ੍ਹਾਂ ਆ ਗਈ ਉਹ ਕੁੜੀ। ਹੁਣ ਰੱਬ ਜਾਣੇ ਭਈਆਂ ਦਾ ਮੁੰਡਾ ਸੀ ਜਾਂ ਕੌਣ ਸੀ, ਮੁੰਡਾ ਹੋਊਗਾ ਸ਼ਾਇਦ, ਅੰਦਾਜ਼ਾ ਜਿਹਾ ਸੋਲਾਂ ਕੁ ਸਾਲਾਂ ਦਾ ਹੋਊਗਾ। ਉਹ ਵਿਚਾਰੀ ਕੁੜੀ ਨੂੰ ਲੈ ਕੇ ਸ਼ਾਇਦ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰਨ ਲੱਗਾ ਸੀਗਾ। ਫਿਰ ਫਿਰ ਲੰਘਦਿਆਂ ਨੇ, ਪ੍ਰਵਾਸੀਆਂ ਨੇ, ਪਤਾ ਨਹੀਂ ਹੁਣ ਕੌਣ ਸੀ, ਉਸੇ ਪਿੰਡ ਦੇ ਸੀ, ਉਹਨਾਂ ਨੇ ਮੁੰਡਾ ਫੜ ਲਿਆ ਤੇ ਕੁੜੀ ਦੀ ਜਾਨ ਬਚਾ ਲਈ। ਨਿੱਕੇ ਜਿਹੇ ਬੱਚਿਆਂ ਨੂੰ ਨਹੀਂ ਦੇਖ ਲਓ ਛੱਡਦੇ, ਇੰਨਾ ਹਲਕ ਕੁੱਦਿਆ ਪਿਆ ਆ, ਹਨਾ। ਇਸ ਤਰ੍ਹਾਂ ਦੇ ਇਨਸਾਨਾਂ ਨੂੰ ਪਰਮਾਤਮਾ ਕਦੀ ਮਾਫ ਨਾ ਕਰੇ। ਤੁਸੀਂ ਛੋਟੀਆਂ ਛੋਟੀਆਂ ਬੱਚੀਆਂ ਨੂੰ ਨਹੀਂ ਛੱਡਦੇ ਹੈਗੇ, ਹਨਾ। ਤੇ ਮੈਂ ਤਾਂ ਕਿਹਾ ਧੰਨਵਾਦ ਬਾਬਾ ਜੀ, ਤੁਸੀਂ ਇਹ ਬੱਚੀ ਦੇ ਨਾਲ ਗਲਤ ਕੰਮ ਹੋਣੋਂ ਬਚਾ ਲਿਆ ਤੇ ਬੱਚੀ ਦੀ ਜਾਨ ਬਚਾ ਲਈ। Thank you. Sorry, I was talking in my language. You have a wonderful day too. I'm from California. I was telling this small story. You know, some country, they try to rape the kids, you know. They kidnap kids. I just saw a video on Facebook that was I was talking about. If nobody understand my language. ਤੇ ਮੈਂ ਪਰਮਾਤਮਾ ਦਾ ਸ਼ੁਕਰ ਕੀਤਾ ਤੇ ਉਹ ਬੱਚੀ ਕਹਿ ਵੀ ਰਹੀ ਵੀ ਇੰਨੀ ਮੇਰੀ ਛੋਟੀ ਜਿਹੀ ਬੱਚੀ ਆ, ਕਿੰਨੀ ਪਿਆਰੀ ਜੀ, ਕਿਊਟ ਜੀ, ਛੇ ਸੱਤ ਸਾਲਾਂ ਦੀ ਬੱਚੀ ਆ। ਤੇ ਉਹ ਵਿਚਾਰੀ ਹੁਣ ਜੋ ਜੋ ਕਿਸੇ ਨੇ ਪੁੱਛਿਆ ਵੀ ਕੀ ਕੀਤਾ ਇਹਨੇ ਤੇਰੇ ਨਾਲ, ਉਹ ਵਿਚਾਰੀ ਕਹਿੰਦੀ ਵੀ ਮੇਰੀ ਛੋਟੀ ਜਿਹੀ ਬੱਚੀ ਸੀ, ਪਤਾ ਨਹੀਂ ਉਹਨੇ ਸੂਟ ਪਾਇਆ ਸੀ ਜਾਂ ਨਹੀਂ, ਕਹਿੰਦੀ ਮੇਰੀ ਸਲਵਾਰ ਲਾਹੀ, ਮੇਰੇ ਕੱਪੜੇ ਲਾਹੇ ਹਨਾ। ਵੀ ਮਰ ਜਾਣਿਆ, ਤੂੰ ਨਿੱਕੀ ਜਿਹੀ ਬੱਚੀ ਦੇ ਦੇ ਕੱਪੜੇ ਉਤਾਰਦਾ ਹਨਾ, ਲਾਹੁੰਦਾ ਤੇ ਲੇਖਾ ਕਿੱਥੇ ਦੇਣਾ ਹਨਾ। ਆਹ ਦੇਖੋ ਜੀ, ਇੱਥੋਂ ਪਾਣੀ ਸ਼ਾਇਦ ਆਉਂਦਾ ਆ, ਹੁਣ ਇਹ ਨਹੀਂ ਪਤਾ ਇੱਥੋਂ ਪਾਣੀ ਆਉਂਦਾ ਤੇ ਜਾਂਦਾ। ਮੇਰੇ ਹਿਸਾਬ ਤੇ ਸਾਰੀਆਂ ਸੜਕਾਂ ਦਾ ਪਾਣੀ ਇੱਥੋਂ ਆਉਂਦਾ ਆ, ਮੁੜ ਕੇ ਉੱਧਰ ਇੱਕ ਖੂਹ ਜਿਹਾ ਬਣਾ ਚ ਪਈ ਜਾਂਦਾ। ਮੈਨੂੰ ਮੈਂ ਵੀ ਅੱਜ ਹੀ ਦੇਖਿਆ। I'm doing fine, thank you. Sorry, I did not get your question. You know, my English is second language. That is not my mother tongue. My mother tongue is Punjabi. So I'm trying to speak English. Uh, I my English is poor because that's not my language, but I'm trying my best, you know. I'm here. I- I'm I'm live from California, central of California, close by San Francisco, Los Angeles. So I'm from U S A. See, this is small kids school. That is seventh and eighth grade school. That side is the high school where I came from. This side is university, you know. So I don't want to go there because too many parents waiting for their kids when they're off, they're going to off from school and they can pick them up. So I don't want to bother them. Sometimes, you know, I don't want to make kids scared. Yeah. Yeah. So thank you for your nice comment. I really like it. Whoever come in my life, thank you so much. Have a good day. If it's you guys have a night, good night, good afternoon, good morning. You know, shoot, good. Okay. Okay. So please, if you guys live out of uh, America, if it's in America, nowhere kids is safe. Try to take your kids, you know, if they're outside, if they're walking, playing front of the house, please take care of them, you know. So these days is very scary in America too, you know. We don't know what can happen.
I heard so many bad news. If kids uh, want to go out with their parents, like go for eating uh, for their birthday, they got shoot, you know. We don't know where, where our kids and parents is safe, nowhere, not even the house, you know. So please take care of yourself and take care of your kids, you know. Yeah. So God bless everyone. That's all I can say, you know. Even I'm walking, I'm adult, I'm scared too, you know. We don't know where person can come and shoot you, you know. But we cannot stay inside twenty-four seven in the house, you know. Yeah, we had to go to buy stuff like grocery, clothes. We had to go here and there. So nowhere is safe. But we cannot stuck in the house. Yeah. Okay, G, bye everyone. I I talk on live fifteen, almost fifteen minutes, fourteen minutes, but nobody's talking, coming, commenting, so I will turn off my live. Thank you so much. See you guys later. Okay, bye.